ਟਰਾਲੇ ਦਾ ਨੰਬਰ ਲੱਗਿਆ ਹੈ, ਡਰਾਈਵਰ ਤਾਂ ਭੱਜ ਗਿਆ ਮੌਕੇ ਤੋਂ। P B zero ਤਿੰਨ A Z ਵੀਹ ਸੰਤਾਲੀ ਟਰਾਲਾ ਹੈਗਾ ਇਹ, ਇਹ ਰੇਤੇ ਦਾ ਭਰਿਆ ਹੋਇਆ ਹੈਗਾ। ਬਰਨਾਲਾ ਸਾਈਡ ਤੋਂ ਰਾਏਕੋਟ ਨੂੰ ਜਾ ਰਿਹਾ ਸੀਗਾ ਤੇ ਰਾ- ਸੜਕ ਦੇ ਉੱਪਰ ਰੋਂਗ ਪਾਰਕਿੰਗ ਕੀਤੀ ਹੋਈ ਸੀਗੀ ਤੇ ਇਹ ਦੋ ਨੌਜਵਾਨ ਸੀਗੇ ਮੋਟਰਸਾਈਕਲ ਸਵਾਰ, ਇੱਕ ਦਵਿੰਦਰ ਸਿੰਘ ਜਰਨੈਲ ਸਿੰਘ ਪੱਚੀ ਸਾਲ ਉਮਰ ਆ ਤੇ ਦੂਜਾ ਅੰਮ੍ਰਿਤਪਾਲ ਸਿੰਘ ਗੁਰਮੇਲ ਸਿੰਘ, ਦੋ ਇਹਦੀ ਉਮਰ ਉਨੱਤੀ ਸਾਲ ਆ। ਦੋਨੇ ਇਹ ਸਹੌਰ ਦੇ ਰਹਿਣ ਵਾਲੇ ਸੀ ਤੇ ਟ੍ਰਾਈਡੈਂਟ ਫੈਕਟਰੀ ਦਾ ਯੂਨਿਟ ਲੱਗਿਆ ਕੋਈ ਰਾਏਕੋਟ, ਉੱਥੇ ਇਹ ਮੁਲਾਜ਼ਮ ਸੀ ਦੋਨੇ। ਸਵੇਰੇ ਤਿਆਰ ਹੋ ਕੇ ਘਰੋਂ ਇਹ ਡਿਊਟੀ ਤੇ ਜਾ ਰਹੇ ਸੀ ਤੇ ਟਰਾਲੇ ਵਾਲੇ ਵੱਲੋਂ ਰੋਂਗ ਪਾਰਕਿੰਗ ਕੀਤੀ ਗਈ ਸੜਕ ਤੇ। ਚਿੱਟੀ ਫੱਟੀ ਦੇ ਉੱਪਰ ਟਰਾਲਾ ਖੜਾ ਸੀ ਤੇ ਜਾਂ ਇਹਨਾਂ ਨੂੰ ਲਾਈਟਾਂ ਪੈ ਗਈਆਂ ਜਾਂ ਕੀ ਹੋਇਆ ਵੀ ਇਹਦੋਂ ਮਗਰ ਟਰਾਲਾ ਇਹਦੇ ਮੋਟਰਸਾਈਕਲ ਇਹਨਾਂ ਦਾ ਇਹਦੇ 'ਚ ਟਰਾਲੇ 'ਚ ਲੱਗ ਗਿਆ। ਦਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਅੰਮ੍ਰਿਤਪਾਲ ਸਿੰਘ ਸੀਰੀਅਸ ਹੈ। ਇਹਨੂੰ ਅ, ਰੋਡ ਸੁਰੱਖਿਆ ਵਾਲਿਆਂ ਨੇ, ਸਾਡੀ ਸਿਕਿਉਰਿਟੀ ਫੋਰਸ ਜਿਹੜੀ, ਉਹਨਾਂ ਨੇ ਸਿਵਲ ਹਸਪੀਟਲ ਬਰਨਾਲਾ ਦਾਖਲ ਕਰਾਤਾ ਸੀ। ਉਹਨੇ ਡੀਐਮਸੀ ਰੈਫਰ ਕਰਤਾ ਉਹਨਾਂ ਨੇ ਅੱਗੇ ਤੇ ਦਵਿੰਦਰ ਸਿੰਘ ਦੀ ਡੈੱਡ ਬੋਡੀ ਹੈ ਜਿਹੜੀ ਇਹ ਮੁਲਾਜ਼ਮ ਭੇਜ ਕੇ ਬਰਨਾਲਾ ਰਖਾਈ ਗਈ ਹੈ। ਉਹਨਾਂ ਦੇ ਵਾਰਸ ਆਉਣ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਤੇ
ਇਹ ਟਰਾਲਾ ਮਾਲਕ ਪਤਾ ਲੱਗਿਆ ਸਰ ਕਿੱਥੋਂ ਦਾ ਜੀ?
ਇਹ ਨਹੀਂ, ਟਰਾਲੇ ਦਾ ਨੰਬਰ ਹੀ ਪਤਾ ਲੱਗਿਆ ਜੀ ਇੱਥੇ, ਟਰਾਲੇ ਦਾ ਮਾਲਕ ਨਹੀਂ ਕਲੀਅਰ ਹੈਗਾ ਕਿੱਥੋਂ ਦਾ ਇਹ।